ਇਸ ਵਾਰ ਮੁੱਦਾ ਵੇਖਿਆ ਜਾਊਗਾ, ਚਿਹਰਾ ਵੇਖਿਆ ਜਾਊਗਾ ਕਿ ਜਾਂ ਵਿਕਾਸ ਵੇਖਿਆ ਜਾਊਗਾ?
ਜੇ ਚਿਹਰਾ ਹੀ ਵੇਖਣਾ ਹੁੰਦਾ ਨਾ, ਤਾਂ ਧਾਲੀਵਾਲ ਸਾਹਿਬ ਬਿਲਕੁਲ ਇੱਕ ਉਹ ਚਿਹਰਾ ਸੀ ਜਿਹਨੂੰ ਲੋਕੀ ਜਾਣਦੇ ਨਹੀਂ ਸੀਗੇ। ਪਰ ਲੋਕਾਂ ਨੇ ਕੀ ਦੇਖਿਆ? ਲੋਕਾਂ ਨੇ ਦੇਖਿਆ ਵੀ ਦਿੱਲੀ 'ਚ ਕੰਮ ਕਿੱਦਾਂ ਦੇ ਹੋਏ ਆ, ਸਕੂਲ ਕਿੱਦਾਂ ਦੇ ਹੋਣੇ ਚਾਹੀਦੇ ਆ, ਸਾਡੀਆਂ ਯੂਨੀਵਰਸਿਟੀਆਂ ਕਿੰਨੀਆਂ ਹੋਣੀਆਂ ਚਾਹੀਦੀਆਂ ਨੇ, ਹੋਸਪਿਟਲ ਕਿੱਦਾਂ ਦੇ ਹੋਣੇ ਚਾਹੀਦੇ ਆ, ਸਾਨੂੰ ਇਲਾਜ ਦਾ ਪ੍ਰਬੰਧ। ਮੇਨ ਮੁੱਦਾ ਤਾਂ ਇਹੀ ਹੋਣਾ ਚਾਹੀਦਾ ਨਾ। ਬਹੁਤ ਚੇਂਜਸ ਵੇਖਿਆ, ਬਦਲਾਅ ਵੇਖਿਆ, ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਹੁਣ ਸਾਨੂੰ ਕੇਂਦਰ ਦੇ ਵਿੱਚ ਵੀ ਬਦਲਾਅ ਵੇਖਣ ਨੂੰ ਮਿਲੇ।
ਜੋ ਦੇਸ਼ ਦੀ ਜੀ ਡੀ ਪੀ ਹੈ, ਉਹਨੂੰ ਅਸਲ 'ਚ ਚੁੱਕਣ ਵਾਲੇ, ਅਰਥ ਵਿਵਸਥਾ ਨੂੰ ਸਹੀ ਕਰਨ ਵਾਲੇ ਸਾਡੇ ਮਨਮੋਹਨ ਸਿੰਘ ਸੀ।
ਜਾਂ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ, ਉਹਨਾਂ ਨੇ ਪੰਜਾਬ ਦੇ ਵਿੱਚ ਨਸ਼ਾ ਹੀ ਇੰਨਾ ਫੈਲਾਤਾ ਵੀ ਲੋਕਾਂ ਨੂੰ ਸਮਝ ਨਹੀਂ ਰਹੀ ਵੀ ਆਪਾਂ ਹੁਣ ਕਰਨਾ ਕੀ ਆ। ਆਹ ਹੁਣ ਜਿਹੜੀ ਸਰਕਾਰ ਆਈ ਆ, ਇਹਨੂੰ ਦੋ ਸਾਲ ਹੋ ਗਏ ਆਈ ਨੂੰ। ਇਹਨੇ ਦੋਵਾਂ ਸਾਲਾਂ ਦੇ ਵਿੱਚ ਮਤਲਬ ਪੰਜਾਬ 'ਚ ਬਹੁਤ ਜ਼ਿਆਦਾ ਵਿਕਾਸ ਕੀਤਾ, ਨਸ਼ੇ 'ਤੇ ਵੀ ਠੱਲ੍ਹ ਪਾਈ ਆ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, Summer News ਦੀ ਖਾਸ ਪੇਸ਼ਕਸ਼ ਕਿ ਅਸੀਂ ਜਾ ਰਹੇ ਹਾਂ ਪਿੰਡਾਂ ਦੇ ਵਿੱਚ ਅਤੇ ਕਰ ਰਹੇ ਹਾਂ ਲੋਕਾਂ ਦੇ ਨਾਲ ਗੱਲਾਂ ਕਿ ਲੋਕ ਕਿਸ ਤਰੀਕੇ ਨਾਲ ਵੇਖਦੇ ਨੇ, ਲੋਕਾਂ ਦੀਆਂ ਦਿਲ ਦੀਆਂ ਗੱਲਾਂ ਜਾਣਨ ਲਈ ਪਹੁੰਚ ਰਹੇ ਹਾਂ ਲੋਕਾਂ ਦੇ ਘਰਾਂ 'ਚ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ ਅਤੇ ਲੋਕ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਸੱਥਾਂ ਦੇ ਵਿੱਚ ਬੈਠ ਕੇ ਵਿਚਾਰਾਂ ਕਰਦੇ ਨਜ਼ਰ ਆਉਂਦੇ ਨੇ ਕਿ ਕਿਹੜੀ ਵੋ ਪਾਰਟੀ ਨੂੰ ਵੋਟ ਪਾਉਣੀ ਹੈ, ਇਸ ਵਾਰ ਕਿਹੜੀ ਪਾਰਟੀ ਨੂੰ ਅੱਗੇ ਲਿਆਉਣਾ ਵਾ। ਉਸੇ ਤਰੀਕੇ ਨਾਲ ਅਸੀਂ ਹਲਕਾ ਅਜਨਾਲਾ ਦੇ ਪਿੰਡ ਬੋਹੜਵਾਲੀ ਵਿੱਚ ਪਹੁੰਚੇ ਹਾਂ, ਜਿੱਥੇ ਕਿ ਲੋ ਸੱਥ ਲੱਗੀ ਹੋਈ ਆ। ਲੋਕ ਡੇਲੀ ਦੀ ਤਰ੍ਹਾਂ ਜਿੱਥੇ ਘਰਾਂ 'ਚ ਦੇ ਬਾਹਰ ਬੈਠਦੇ ਨੇ, ਕਿਤੇ ਨਾ ਕਿਤੇ ਯਾਰਾਂ ਦੋਸਤਾਂ ਦੇ ਘਰ ਬੈਠ ਕੇ ਵਿਚਾਰਾਂ ਕਰਦੇ ਨੇ। ਇਸੇ ਤਰੀਕੇ ਨਾਲ ਹੀ ਇੱਕ ਸੱਥ ਲੱਗੀ ਹੋਈ ਆ ਜਿੱਥੇ ਸਾਰੇ ਮਿੱਤਰ ਇਕੱਠੇ ਹੋ ਕੇ, ਬਜ਼ੁਰਗ ਸਿਆਣੇ ਇਕੱਠੇ ਹੋ ਕੇ ਬੈਠ ਕੇ ਕਿਤੇ ਨਾ ਕਿਤੇ ਇਲੈਕਸ਼ਨਸ ਨੂੰ ਲੈ ਕੇ, ਵੋਟਾਂ ਨੂੰ ਲੈ ਕੇ, ਚੋਣਾਂ ਨੂੰ ਲੈ ਕੇ ਵਿਚਾਰਾਂ ਕਰ ਰਹੇ ਨੇ, ਗੱਲਾਂ ਕਰ ਰਹੇ ਨੇ। ਪਰ ਮੁੱਦੇ ਕੀ ਰੱਖੇ ਜਾਂਦੇ, ਅਸੀਂ ਇਹਨਾਂ ਨਾਲ ਅੱਜ ਵੀਰਾਂ ਨਾਲ ਗੱਲ ਕਰਾਂਗੇ ਵੀ ਕਿਹੜੇ ਮੁੱਦਿਆਂ ਤੇ ਅੱਜ ਜਿਹੜੀਆਂ ਵੋਟਾਂ ਦੀ ਗੱਲ ਕੀਤੀ ਜਾਊਗੀ ਅਤੇ ਕਿਹੜੇ ਮੁੱਦਿਆਂ ਨੂੰ ਵੇਖ ਕੇ ਵੋਟ ਪਾਈ ਜਾਊਗੀ, ਕਿਉਂਕਿ ਲਗਾਤਾਰ ਅਸੀਂ ਗੱਲ ਕਰੀਏ ਤੇ ਲੰਮੇ ਸਮੇਂ ਤੋਂ ਚੁਹੱਤਰ ਸਾਲ ਤੋਂ ਲੋਕ ਵੋਟਾਂ ਪਾਉਂਦੇ ਆਉਂਦੇ ਨੇ, ਸਰਕਾਰਾਂ ਬਣਾਉਂਦੇ ਆਉਂਦੇ ਨੇ, ਤੇ ਪਰ ਕਿਤੇ ਨਾ ਕਿਤੇ ਗਲੀਆਂ ਨਾਲੀਆਂ ਦੀ ਗੱਲ ਹੋ ਰਹਿੰਦੀ ਆ, ਗਲੀਆਂ ਨਹੀਂ ਬਣੀਆਂ, ਨਾਲੀਆਂ ਨਹੀਂ ਬਣੀਆਂ। ਪਰ ਹੋਰ ਵੀ ਬੜੇ ਮੁੱਦੇ ਨੇ, ਆਪਾਂ ਇਹਨਾਂ ਲੋਕਾਂ ਨਾਲ ਗੱਲ ਕਰਾਂਗੇ, ਇਹਨਾਂ ਵੀਰਾਂ ਨਾਲ ਗੱਲ ਕਰਾਂਗੇ ਕਿ ਇਹ ਕਿੰਨੀ ਕੁ ਸਿਆਣਪ ਰੱਖਦੇ ਨੇ ਅਤੇ ਕਿਹੜੀ ਸਰਕਾਰ ਚੁਣਨੀ ਚਾਹੁੰਦੇ ਨੇ। ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ? ਅਸੀਂ ਤੁਹਾਡੇ ਪਿੰਡ ਪਹੁੰਚੇ ਆ ਬੋੜੇਵਾਲੀ ਵਿੱਚ, ਵੇਖ ਰਹੇ ਹਾਂ ਕਿ ਇਲੈਕਸ਼ਨਸ ਤੇ ਜਿਹੜੇ ਆ ਪ੍ਰਚਾਰ ਹੋਣਾ ਸ਼ੁਰੂ ਹੋ ਗਿਆ, ਬਿਗਲ ਵੱਜ ਚੁੱਕਾ ਲੋਕ ਸਭਾ ਦੀ ਚੋਣਾਂ ਦੇ, ਤੇ ਪ੍ਰਚਾਰ ਵੀ ਹੋਣਾ, ਜਿਸ ਤਰੀਕੇ ਨਾਲ ਵੇਖ ਰਿਹਾ ਕਿ ਮੰਤਰੀ ਜਿਸ ਤਰੀਕੇ ਨਾਲ ਆ ਉਹਨਾਂ ਦੇ ਗਾਂ ਵਰਕਰ ਨੇ ਉਹ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਇਸ ਵਾਰ ਕਿਹੜੇ ਮੁੱਦੇ ਰਹਿਣਗੇ ਵੋਟਾਂ ਪਾਉਣ ਲਈ?
ਹਾਂਜੀ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਮੰਨੂ ਮੱਲੀ ਆ, ਮੈਂ ਪਿੰਡ ਬੋਹੜ ਵਾਲੇ ਦਾ ਰਹਿਣ ਵਾਲਾ। ਐਤਕੀ ਜੀ ਮੁੱਦੇ ਤਾਂ ਬੜੇ ਆ ਜੀ, ਜਿੱਦਾਂ ਤੁਸੀਂ ਬੀ ਜੇ ਪੀ ਦਾ ਵੇਖੋ ਜੀ ਕੀ ਹਾਲ ਬਣ ਡਿਆ, ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣ ਡੇ। ਕੀ ਕਾਰਨ ਹੈ? ਕਾਰਨ ਇਹ ਵੀ ਜਿਹੜੇ ਆਪਣੇ ਸਾਢੇ ਛੇ ਸਾਢੇ ਸੱਤ ਸੌ ਕਿਸਾਨ ਉੱਥੇ ਸ਼ਹੀਦ ਹੋ ਗਏ ਆ, ਉਹਦਾ ਇਨਸਾਫ ਨਹੀਂ ਮਿਲਿਆ। ਜਿਹੜੇ ਇਹਨਾਂ ਵਾਅਦੇ ਕੀਤੇ ਸੀ ਉਦੋਂ ਕਿਸਾਨਾਂ ਦੇ ਨਾਲ ਵੀ ਤੁਸੀਂ ਮਤਲਬ ਵੀ ਧਰਨਾ ਖਤਮ ਕਰ ਦਿਓ, ਤੁਹਾਡੇ ਵਾਅਦੇ ਪੂਰੇ ਕੀਤੇ ਜਾਣਗੇ, ਉਹ ਖਰੇ ਨਹੀਂ ਉਤਰੇ ਉਹ ਵਾਲੇ ਵਾਅਦਿਆਂ ਦੇ। ਇਹ ਕਰਕੇ ਹੁਣ ਪਿੰਡਾਂ 'ਚ ਉਹਨਾਂ ਨੂੰ ਵੜਨ ਨਹੀਂ ਦੇਣ ਡੇ।
ਪਰ ਇਸ ਵਾਰ ਵੋਟ ਆਪਾਂ ਫੇਰ ਪਾਉਣੀ ਆ, ਤੁਸੀਂ ਕੀ ਸਾਹਮਣੇ ਰੱਖੋਗੇ, ਵਿਕਾਸ ਕਿ ਚਿਹਰਾ?
ਨਹੀਂ ਜੀ, ਵਿਕਾਸ ਦਾ ਕੰਮ ਪੈ ਸਭ ਤੋਂ ਪਹਿਲੋਂ ਵੀ ਵਿਕਾਸ, ਜਿਹੜਾ ਸਾਡਾ ਵਿਕਾਸ ਪਿੰਡਾਂ 'ਚ ਹੋ ਕੇ ਅਤੇ ਸ਼ਹਿਰਾਂ 'ਚ ਪਿੰਡਾਂ 'ਚ ਵਿਕਾਸ ਹੋਵੇ, ਅਸੀਂ ਵਿਕਾਸ ਦਾ ਕੰਮ ਪਹਿਲਾਂ ਮੁੱਦਾ ਰੱਖਾਂਗੇ।
ਫਿਰ ਇਸ ਵਾਰ ਜਿਸ ਤਰੀਕੇ ਨਾਲ ਅਕਾਲੀ ਦਲ ਨੇ ਵੀ ਆਪਣਾ ਕੈਂਡੀਡੇਟ ਲੈਣ ਦਾ ਵਾ, ਭਾਜਪਾ ਨੇ ਵੀ ਆਪਣਾ ਕੈਂਡੀਡੇਟ ਲੈਣ ਦਾ ਵਾ, ਇਸੇ ਤਰੀਕੇ ਨਾਲ ਹੀ ਆਮ ਆਦਮੀ ਪਾਰਟੀ ਨੇ ਵੀ ਕੈਂਡੀਡੇਟ ਲੈਣ ਦਾ, ਕਾਂਗਰਸ ਨੇ ਵੀ ਆਪਣਾ ਕੈਂਡੀਡੇਟ ਅਨਾਉਂਸ ਕਰ ਦਿੱਤਾ। ਜਿਸ ਤਰੀਕੇ ਨਾਲ ਆਪਾਂ ਕਾਂਗਰਸ ਦੀ ਗੱਲ ਕਰੀਏ ਤੇ ਗੁਰਜੀਤ ਸਿੰਘ ਔਜਲਾ ਨੇ ਲਗਾਤਾਰ ਲੰਮਾ ਸਮਾਂ ਸੱਤਾ 'ਚ ਰਹੇ ਨੇ। ਉਹਨਾਂ ਨੇ ਜੇ ਗੱਲ ਕਰੀਏ ਵੱਡੇ ਪੱਧਰ ਤੇ ਵਿਕਾਸ ਵੀ ਕੀਤੇ ਨੇ, ਜਿਸ ਤਰੀਕੇ ਨਾਲ ਬੰਦੇ ਮਾਤਰਮ ਟ੍ਰੇਨ ਚਲਾਈ ਆ। ਪਰ ਇਸ ਵਾਰ ਕਿਹੜਾ ਕੈਂਡੀਡੇਟ ਚੁਣਨ ਜਾ ਰਹੇ ਹੋ?
ਐਤਕੀ ਜੀ ਵੇਖੋ ਜੀ, ਤੁਸੀਂ ਗੁਰਜੀਤ ਔਜਲੇ ਦੀ ਗੱਲ ਕੀਤੀ ਆ, ਅਸੀਂ ਨਹੀਂ ਉਹਨਾਂ ਨੂੰ ਪਿੰਡਾਂ ਦੇ ਵਿੱਚ ਵੇਖਿਆ ਕਦੀ ਸਾਡੇ ਨਾਲ ਵਿਚਰਦਿਆਂ। ਇਹਨਾਂ ਦੋ ਵਾਰ ਅਸੀਂ ਉਹਨਾਂ ਨੂੰ ਐਮ ਪੀ ਬਣਾਇਆ ਜੀ ਆਪਣਾ, ਨਾ ਦੇ ਕਦੀ ਅਸੀਂ ਆਪਣੇ ਇਲਾਕੇ 'ਚ ਉਹਨਾਂ ਨੂੰ ਵੇਖਿਆ ਆਉਂਦਿਆਂ, ਨਾ ਕੋਈ ਗੱਲ ਨਾ ਬਾਤ। ਅਸੀਂ ਜਦੋਂ ਮਿਲਣ ਜਾਈਏ ਕਦੀ ਮਿਲੇ ਵੀ ਨਹੀਂ। ਹੁਣ ਅਸੀਂ ਐਤਕੀ ਆਪਾਂ ਕੁਲਦੀਪ ਸਿੰਘ ਧਾਲੀਵਾਲ ਨੂੰ ਆਪਾਂ ਆਪਣਾ ਕੈਂਡੀਡੇਟ ਚੁਣ ਕੇ ਉਹਨਾਂ ਨੂੰ ਵੋਟਾਂ ਪਾਵਾਂਗੇ ਜੀ। ਉਹ ਕੰਮ ਬੜੇ ਵਧੀਆ ਉਹਨਾਂ ਮੰਤਰੀ ਜਦੋਂ ਹੈਗੇ ਉਹਨਾਂ ਕਰਨ ਡਏ ਸੀ, ਮਤਲਬ ਉਹਨਾਂ ਨੇ ਸਾਡੇ ਸ਼ਹਿਰਾਂ ਦਾ ਪਿੰਡਾਂ ਦਾ ਬੜਾ ਵਿਕਾਸ ਕਰਨ ਡਏ, ਪੰਚਾਇਤ ਘਰ ਬਣ ਡਏ ਸੀ, ਆਪਣਾ ਛੱਪੜ ਬਣ ਡਏ ਸੀ, ਗਲੀਆਂ ਨਾਲੀਆਂ ਬਣ ਡੀਆਂ ਸੀ। ਅਜਨਾਲੇ ਦਾ ਤੁਸੀਂ ਵੇਖਿਆ ਹੋਊਗਾ ਕੀ ਹਾਲ ਆ, ਉਹਨਾਂ ਨਿਹਾਰ ਬਦਲ ਕੇ ਰੱਖਤੀ ਜੀ। ਦੋਵਾਂ ਡੇਢ ਦੋ ਸਾਲ ਦੇ ਉਹਨਾਂ ਐ ਜਿਹੜੇ ਪਝੱਤਰ ਸਾਲਾਂ 'ਚ ਕੰਮ ਨਹੀਂ ਹੋਏ ਉਹਨਾਂ ਕਰਕੇ ਦਿਖਾ ਦਿੱਤੇ ਜੀ। ਸਾਨੂੰ ਕੈਂਡੀਡੇਟ ਬਹੁਤ ਵਧੀਆ ਲੱਗੇ ਕੁਲਦੀਪ ਸਿੰਘ ਧਾਲੀਵਾਲ, ਅਸੀਂ ਉਹਨਾਂ ਨੂੰ ਸਪੋਰਟ ਕਰਕੇ ਉਹਨਾਂ ਨੂੰ ਵੋਟ ਪਾਵਾਂਗੇ।
ਠੀਕ ਆ, ਆਪਾਂ ਹੋਰ ਵੀ ਵੀਰ ਜੀ ਸਾਡੇ ਨਾਲ ਬੈਠੇ ਨੇ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਕਿਸ ਤਰੀਕੇ ਨਾਲ, ਕਿਉਂਕਿ ਲੋਕ ਸਭਾ ਦੀ ਚੋਣਾਂ ਦਾ ਬਿਗਲ ਵੱਜ ਚੁੱਕਾ ਤੇ ਪ੍ਰਚਾਰ ਜਿਸ ਤਰੀਕੇ ਨਾਲ ਹੁੰਦਾ, ਤੁਸੀਂ ਸੱਥ 'ਚ ਬੈਠੇ ਹੋ, ਕੀ ਵਿਚਾਰਾਂ ਚੱਲ ਰਹੀਆਂ ਨੇ ਸੱਥ 'ਚ?
ਸਰ ਦੇਖੋ, ਜਿਹੜਾ ਪ੍ਰਚਾਰ ਹੈ ਅਸੀਂ ਅੱਜ ਕੱਲ੍ਹ ਕੀ ਦੇਖਦੇ ਹਾਂ, ਅੱਜ ਕੱਲ੍ਹ ਬਹੁਤੀਆਂ ਪਾਰਟੀਆਂ ਵਿਕਾਸ ਦਾ ਮੁੱਦਾ ਛੱਡ ਕੇ ਨਿੱਜੀ ਅਟੈਕ, ਨਿੱਜੀ ਜੀਵਨ 'ਤੇ ਅਟੈਕ ਕਰ ਰਹੇ ਨੇ ਜਾਂ ਕਾਸਟ 'ਤੇ ਜਾਂ ਧਰਮ 'ਤੇ। ਦੇਖੋ, ਜੇਕਰ ਅਸੀਂ ਆਪਣੀ ਪੰਜਾਬ ਦੀ ਧਰਤੀ 'ਤੇ ਲਾਈਏ, ਸਾਡੇ ਗੁਰੂ ਸਾਹਿਬ ਨੇ ਸਾਨੂੰ ਇੱਕ ਰਹਿਣ ਦਾ ਸੁਨੇਹਾ ਦਿੱਤਾ ਅਤੇ ਗੱਲ ਇਹ ਹੈ ਕਿ ਸਾਨੂੰ ਵਿਕਾਸ ਦੇ ਬੇਸ 'ਤੇ ਸਾਡੀ ਸਕੂਲ ਕਿੱਦਾਂ ਦੇ ਹੋਣੇ ਚਾਹੀਦੇ ਆ, ਸਾਡੀਆਂ ਯੂਨੀਵਰਸਿਟੀਆਂ ਕਿੰਨੀਆਂ ਹੋਣੀਆਂ ਚਾਹੀਦੀਆਂ ਨੇ, ਹੋਸਪਿਟਲ ਕਿੱਦਾਂ ਦੇ ਹੋਣੇ ਚਾਹੀਦੇ ਆ, ਸਾਨੂੰ ਇਲਾਜ ਦਾ ਪ੍ਰਬੰਧ, ਮੇਨ ਮੁੱਦਾ ਤਾਂ ਇਹੀ ਹੋਣਾ ਚਾਹੀਦਾ ਨਾ। ਅਸੀਂ ਇਹ ਕਹਿ ਦਈਏ ਪ੍ਰਧਾਨ ਮੰਤਰੀ ਮੋਦੀ ਸਾਹਿਬ ਵਾਂਗੂ ਕਿ ਜੀ ਇਹ ਫਲਾਣੀ ਕਾਂਗਰਸ ਪਾਰਟੀ ਜੀ ਮੁਸਲਮਾਨਾਂ ਦਾ ਪੱਖ ਪੂਰਦੀ ਆ ਜੀ, ਕਾਂਗਰਸ ਕਹਿ ਰਹੇ ਕਿ ਇਹ ਹਿੰਦੂਆਂ ਦਾ। ਦੇਖੋ, ਆਪਾਂ ਨੂੰ ਇਹ ਨਹੀਂ ਆ, ਹਾਲੇ ਤੱਕ ਜਿਹੜਾ ਸਾਡਾ ਪੰਜਾਬ ਹੀ ਆ ਉਹਨੇ ਹਰ ਚੀਜ਼ ਝੱਲੀ ਆ। ਉਹਨੇ ਵੰਡ ਦੇ ਵੇਲੇ ਵੀ ਜ਼ੁਲਮ ਝੱਲਿਆ, ਇਹਦੋਂ ਬਾਅਦ ਕੀ ਆ ਕਿ ਦਰਬਾਰ ਸਾਹਿਬ ਦਾ ਅਟੈਕ ਅਟੈਕ ਵੀ ਝੱਲਿਆ। ਇਹ ਸਾਰਾ ਜਾਤੀਵਾਦਕ ਜਿਹੜਾ ਮੁੱਦਾ ਆ ਨਾ, ਕੋਈ ਵੀ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਇਹ ਸੋਚਦੀ ਆ ਕਿ ਮੇਰੇ ਰੁਜ਼ਗਾਰ ਕਿੱਦਾਂ ਹੋਵੇ। ਅੱਜ ਜੇ ਬੰਦਾ ਇੱਕ ਦਿਨ ਘਰੇ ਬਹਿ ਜੇ ਨਾ, ਉਹਨੂੰ ਹੁਣ ਲੋ- ਰੋਟੀ ਦੇ ਲਾਲੇ ਪੈ ਜਾਂਦੇ ਆ ਕਿ ਮੇਰੇ ਖਾਣ ਪੀਣ ਦਾ ਪ੍ਰਬੰਧ ਕਿੱਥੋਂ ਹੋਊਗਾ। ਬਸ ਇਹੀ ਚੀਜ਼ ਆ, ਸਾਡਾ ਮੇਨ ਮੁੱਦਾ ਵਿਕਾਸ ਦਾ ਹੋਣਾ ਚਾਹੀਦਾ ਵਾ ਸਕੂਲ ਦਾ। ਹੁਣ ਮੌਜੂਦਾ ਹਾਲਤ ਦੇ ਵਿੱਚ ਸਾਡੇ ਜੇ ਹਲਕੇ ਦਾ ਏਰੀਆ ਲਾ ਲਓ, ਅਸੀਂ ਦਸ ਪੰਦਰਾਂ ਸਾਲਾਂ ਦੇ ਵਿੱਚ ਇੰਨਾ ਵਿਕਾਸ ਆਪਾਂ ਨਹੀਂ ਦੇਖਿਆ। ਮੁਹੱਲਾ ਕਲੀਨਿਕ ਖੁੱਲ੍ਹ ਗਏ ਆ ਹੁਣ ਮੌਜੂਦਾ ਪਾਰਟੀ ਦੀ ਆਉਣ ਦੀ ਵਜ੍ਹਾ ਨਾਲ। ਸਾਡੀਆਂ ਸੜਕਾਂ ਵਾ, ਰਸਤੇ ਆ ਜਿਹੜੇ ਕਿ ਰਾਤ ਬਰਾਤੇ ਬੰਦਾ ਜਾਵੇ ਟੋਏ ਦਾ ਪਤਾ ਨਹੀਂ ਵੀ ਕਿੱਥੇ ਗੱਡੀ ਵੱਜ ਕੇ ਅਸੀਂ ਡਿੱਗ ਪੈਣਾ, ਐਕਸੀਡੈਂਟ ਹੋ ਜਾਣਾ। ਅਤੇ ਕਈ ਹਾਦਸੇ ਤੁਸੀਂ ਵੇਖੇ ਹੋਣਗੇ, ਤੁਸੀਂ ਖੁਦ ਪ੍ਰੈਸ ਦੇ ਵਿੱਚ ਜੇ ਤੁਸੀਂ ਅੰਮ੍ਰਿਤਸਰ ਰਮਦਾਸ ਤੋਂ ਅੰਮ੍ਰਿਤਸਰ ਨੂੰ ਜਾਂਦੇ ਆ, ਕਈ ਹਾਦਸੇ ਤੁਸੀਂ ਡੇਲੀ ਦੇ ਵੇਖੇ ਹੋਣਗੇ। ਉਹ ਰੀਸੈਂਟਲੀ ਇੱਕ ਪੈਲਸ ਲਾਗੇ ਇੱਕ ਲੜਕੀ ਦੀ ਏਐਸਆਈ ਕੁੜੀ ਦੀ ਡੈਥ ਹੋ ਗਈ ਸੀ।
ਅਤੇ ਮੇਨ ਤਾਂ ਇਹ ਹੈ ਵੀ ਸਾਡੀਆਂ ਸੜਕਾਂ ਕਿਵੇਂ ਦੀਆਂ ਹੋਣ, ਸਾਡੇ ਸਕੂਲ ਕਿਵੇਂ ਦੇ, ਸਾਡਾ ਐਜੂਕੇਸ਼ਨ ਲੈਵਲ ਕੀ ਆ। ਅਸੀਂ ਬਸ ਹਾਲੇ ਵੀ ਸਾਡਾ ਪ੍ਰਧਾਨ ਮੰਤਰੀ ਸਭ ਤੋਂ ਵੱਡਾ ਅਹੁਦਾ ਆ, ਅਸੀਂ ਮੰਨਦੇ ਹਾਂ, ਹਾਲੇ ਵੀ ਉਹ ਹਿੰਦੂ ਧਰਮ ਕਾਸਟ ਦੀ ਗੱਲ ਕਰੇ ਤਾਂ ਫਿਰ ਉੱਥੋਂ ਕੀ ਉਮੀਦ ਕਰ ਸਕਦੇ ਹਾਂ? ਤਾਂ ਸਾਨੂੰ ਨਵੀਂ ਪੀੜ੍ਹੀ ਨੂੰ ਨਵੀਂ ਸੋਚ ਵਾਲੇ ਬੰਦੇ ਜਿਹੜੇ ਸਕੂਲਾਂ ਦੀ ਗੱਲ ਕਰਨ, ਹਸਪਤਾਲਾਂ ਦੀ ਗੱਲ ਕਰਨ, ਸਾਨੂੰ ਉਹ ਲੈ ਕੇ ਆਉਣੇ ਚਾਹੀਦੇ ਆ ਮੇਰੇ ਖਿਆਲ ਦੇ ਵਿੱਚ। ਅਤੇ ਦੂਜੀਆਂ ਪਾਰਟੀਆਂ ਤਾਂ ਅਸੀਂ ਸੱਤਰ ਸਾਲ ਤੋਂ ਹੀ ਦੇਖ ਲਿਆ, ਕਾਂਗਰਸ ਨੂੰ ਅਸੀਂ ਵੇਖਦੇ ਸੀਗੇ, ਕਾਂਗਰਸ ਵੀ ਇਹੀ ਚੱਲੀ ਆ ਰਹੀ ਆ, ਫਿਰ ਅਸੀਂ ਸੋਚਿਆ ਸ਼ਾਇਦ ਬੀਜੇਪੀ ਵਧੀਆ ਕਰੇਗੀ, ਪਰ ਇਹਦੇ ਬਾਅਦ ਉਹ ਕੀ ਆ, ਫਲਾਣੇ ਜੀ ਹਿੰਦੂ ਇੱਦਾਂ ਆ, ਮੁਸਲਮਾਨ, ਕੀ ਸਟੇਟਾਂ 'ਚ ਕੀ ਹੋ ਰਿਹਾ ਵਾ, ਹਰ ਥਾਂ 'ਤੇ ਨਫ਼ਰਤ ਆ। ਤੇਲੰਗਾਨਾ ਤੁਸੀਂ ਦੇਖਿਆ ਹੀ ਆ ਕਿਸ ਤਰ੍ਹਾਂ ਲੜਕੀਆਂ ਨੂੰ, ਧੀਆਂ ਭੈਣਾਂ ਨੂੰ ਨੰਗਿਆਂ ਘੁਮਾਇਆ ਗਿਆ। ਕੀ ਸ਼ਰਮ ਦੀ ਗੱਲ ਨਹੀਂ ਇੱਕ ਪ੍ਰਾਈਮ ਮਿਨਿਸਟਰ ਲਈ? ਸੋਚਣਾ ਤਾਂ ਇਹ ਲੋੜ ਆ ਵੀ ਇੱਕ ਲਾਸਟ ਤਬਕੇ ਦਾ ਬੰਦਾ ਵੀ ਜਿੱਥੇ ਸੋਚੇ ਨਾ ਵੀ ਹਾਂ ਮੈਨੂੰ ਨਿਆਂ ਮਿਲ ਰਿਹਾ, ਜਿਹੜਾ ਕਿ ਅੱਜ ਸਾਨੂੰ ਭਗਵੰਤ ਮਾਨ ਸਾਹਿਬ ਵੀ ਕਹਿੰਦੇ ਕਿ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਜਿਸ ਸਮੇਂ ਦੇ ਵਿੱਚ ਕਿਸੇ ਨੂੰ ਫਾਂਸੀ ਨਹੀਂ ਸੀ ਹੋਈ, ਉਸ ਤਰ੍ਹਾਂ ਦੀ ਸਰਕਾਰ ਆਵੇਗੀ ਤਾਂ ਫਿਰ ਕਿਤੇ ਵਿਕਾਸ ਹੋ ਸਕਦਾ ਵਾ। ਜੇ ਪੰਜਾਬ ਵਿੱਚ ਜੇ ਇੱਦਾਂ ਆ ਤਾਂ ਹਾਲਾਂਕਿ ਅਸੀਂ ਬਹੁਤ ਚੇਂਜਸ ਵੇਖਿਆ, ਬਦਲਾਅ ਵੇਖਿਆ, ਅਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਹੁਣ ਸਾਨੂੰ ਕੇਂਦਰ ਦੇ ਵਿੱਚ ਵੀ ਬਦਲਾਅ ਵੇਖਣ ਨੂੰ ਮਿਲੇ।
ਪਰ ਕੀ ਹੁਣ ਇਸ ਵਾਰ ਮੁੱਦਾ ਵੇਖਿਆ ਜਾਊਗਾ, ਚਿਹਰਾ ਵੇਖਿਆ ਜਾਊਗਾ ਕਿ ਜਾਂ ਵਿਕਾਸ ਵੇਖਿਆ ਜਾਊਗਾ?
ਨਹੀਂ ਜੀ, ਜੇ ਚਿਹਰਾ ਹੀ ਵੇਖਣਾ ਹੁੰਦਾ ਨਾ ਤੇ ਪੰਜਾਬ ਦੇ ਵਿੱਚ ਜੇਕਰ ਪਿਛਲੀਆਂ ਪਾਰਟੀਆਂ ਦੇ ਹਿਸਾਬ ਨਾਲ ਜੇ ਪੰਜਾਬ ਦੀ ਗੱਲ ਕਰੀਏ ਤਾਂ ਧਾਲੀਵਾਲ ਸਾਹਿਬ ਬਿਲਕੁਲ ਇੱਕ ਉਹ ਚਿਹਰਾ ਸੀ ਜਿਹਨੂੰ ਲੋਕੀ ਜਾਣਦੇ ਨਹੀਂ ਸੀਗੇ। ਪਰ ਲੋਕਾਂ ਨੇ ਕੀ ਦੇਖਿਆ? ਲੋਕਾਂ ਨੇ ਦੇਖਿਆ ਵੀ ਦਿੱਲੀ 'ਚ ਕੰਮ ਕਿੱਦਾਂ ਦੇ ਹੋਏ ਆ, ਸਕੂਲ ਕਿਹੜੇ ਲੈਵਲ ਦੇ ਆ। ਸਾਰਾ ਮੀਡੀਆ ਦਿੱਲੀ ਸੈਂਟਰ 'ਚ ਬੈਠਾ ਹੋਇਆ ਜਿਹੜਾ ਕਿ ਐਂਟੀ ਆਮ ਆਦਮੀ ਪਾਰਟੀ ਹੋਵੇ ਤੇ ਖਾਸ ਬੀਜੇਪੀ ਦੇ ਬੇਸਡ ਹੋਵੇ, ਉਹ ਇੱਕ ਨੁਕਸ ਵੀ ਦਿੱਲੀ ਦੇ ਵਿੱਚ ਸਕੂਲਾਂ 'ਚ ਨਹੀਂ ਕੱਢ ਸਕਿਆ, ਹਸਪਤਾਲਾਂ 'ਚ ਨਹੀਂ ਕੱਢ ਸਕਿਆ। ਜੇ ਹੁੰਦਾ ਤਾਂ ਕੱਢਦਾ ਨਾ। ਇਹ ਚੀਜ਼ ਆ, ਟਰਾਂਸਪੇਰੈਂਸੀ ਕਿੰਨੀ ਆ। ਔਰ ਜਿੱਥੇ ਬਹੁਤ ਜ਼ਿਆਦਾ ਆਲੋਚਨਾ ਕਰਨ ਵਾਲੇ ਬੰਦੇ ਹੋਣ, ਆਲੋਚਨਾ ਦਾ ਲੈਵਲ ਜੇ ਕੱਢ ਸਕਦੇ ਹੋਣ ਤਾਂ ਫਿਰ ਪਤਾ ਲੱਗੇ ਵੀ ਆਓ ਸਾਡੇ ਸਕੂਲ ਦੇਖੋ, ਸਾਨੂੰ ਆਲੋਚਨਾ ਫਿਰ ਕਰੋ। ਅਤੇ ਜਦੋਂ ਉੱਥੇ ਕੋਈ ਵਿਰੋਧੀ ਪਾਰਟੀ ਲਾਜਵਾਬ ਹੋ ਜਾਏ ਨਾ, ਕੋਈ ਜਵਾਬ ਨਾ ਦੇ ਸਕੇ, ਤਾਂ ਇਹਦਾ ਮਤਲਬ ਵਾਕਈ ਹੀ ਵਿਕਾਸ ਹੋ ਰਿਹਾ ਹੈ।
ਠੀਕ, ਫਿਰ ਤੁਹਾਡੇ ਨਾਲ ਗੱਲ ਕਰਾਂਗੇ ਅਸੀਂ।
ਅਤੇ ਮੇਰੇ ਖਿਆਲ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਅਸੀਂ ਵੇਖ ਰਹੇ ਹਾਂ ਕਿ ਪ੍ਰਚਾਰ ਹੋਣਾ ਸ਼ੁਰੂ ਹੋ ਗਿਆ, ਜਿਸ ਤਰੀਕੇ ਨਾਲ ਆਪਾਂ ਮੁੱਦਿਆਂ ਦੀ ਗੱਲ ਕਰ ਰਹੇ ਹਾਂ, ਇਸ ਵਾਰ ਕਿਹੜੇ ਮੁੱਦੇ ਰੱਖੇ ਜਾਣਗੇ ਵੋਟਾਂ ਪਾਉਣ ਲਈ?
ਵੀ ਇਸ ਵਾਰ ਤੇ ਮੁੱਦੇ ਜਿਹੜੇ ਆ ਉਹ ਤੇ ਵਿਕਾਸ ਦੇ ਹੋਣੇ ਆ, ਜਾਂ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਉਹਨਾਂ ਨੇ ਪੰਜਾਬ ਦੇ ਵਿੱਚ ਨਸ਼ਾ ਹੀ ਇੰਨਾ ਫੈਲਾਤਾ ਵੀ ਲੋਕਾਂ ਨੂੰ ਸਮਝ ਨਹੀਂ ਰਹੀ ਵੀ ਆਪਾਂ ਹੁਣ ਕਰਨਾ ਕੀ ਆ। ਆ ਹੁਣ ਜਿਹੜੀ ਸਰਕਾਰ ਆਈ ਆ, ਇਹਨੂੰ ਦੋ ਸਾਲ ਹੋ ਗਏ ਆਈ ਨੂੰ, ਇਹਨੇ ਦੋਵਾਂ ਸਾਲਾਂ ਦੇ ਵਿੱਚ ਮਤਲਬ ਪੰਜਾਬ 'ਚ ਬਹੁਤ ਜ਼ਿਆਦਾ ਵਿਕਾਸ ਕੀਤਾ, ਨਸ਼ੇ 'ਤੇ ਵੀ ਠੱਲ੍ਹ ਪਾਈ ਆ, ਹੋਰ ਵੀ ਜਿਹੜੇ ਮੁੱਦੇ ਸੀ ਉਹ ਵਧੀਆ ਵਧੀਆ ਮਤਲਬ ਪਿੰਡਾਂ ਦੇ ਵਿੱਚ ਵਧੀਆ ਵਧੀਆ ਕੰਮ ਹੋਣ ਡੇ ਆ। ਇਹ ਕਰਕੇ ਹੁਣ ਲੋਕਾਂ ਦਾ ਤਾਂ ਵਿਚਾਰ ਆ ਵੀ ਜਿਹੜੀ ਹੁਣ ਦੋ ਸਾਲ ਆਪਾਂ ਵੇਖ ਲਈ ਸਰਕਾਰ ਵਧੀਆ ਕੰਮ ਕਰਨ ਡਈ ਆ, ਅੱਗੇ ਜਿਹੜੇ ਐਮ ਪੀ ਆ ਉਹ ਵੀ ਇਹਨਾਂ ਦੇ ਬਣ ਕੇ ਜੇ ਸੈਂਟਰ 'ਚ ਜਾਣ ਅਤੇ ਦਿੱਲੀ ਦੇ ਵਿੱਚ ਵੀ ਵਧੀਆ ਹੋ ਸਕਦਾ।
ਕੀ ਆਂਦੇ ਵੀਰ ਜੀ, ਕਿਸ ਤਰੀਕੇ ਨਾਲ ਵੇਖਦੇ ਹੋ? ਤੁਸੀਂ ਵੀ ਸੱਥ 'ਚ ਬੈਠੇ ਹੋ, ਸੱਥ ਲੱਗੀ, ਕੀ ਵਿਚਾਰਾਂ ਚੱਲ ਰਹੀਆਂ ਨੇ?
ਅਸੀਂ ਤਾਂ ਸੋਚਦੇ ਹਾਂ ਵੀ ਚਲੋ ਬੱਚਿਆਂ ਨੂੰ ਰੁਜ਼ਗਾਰ ਮਿਲੇ, ਇੰਡਸਟਰੀ ਆਵੇ। ਸਾਡੇ ਅੰਮ੍ਰਿਤਸਰ ਇਲਾਕੇ ਦਾ ਬਹੁਤ ਹੀ ਮਾੜਾ ਹਾਲ ਹੈ, ਬੱਚੇ ਬੇਰੁਜ਼ਗਾਰ ਨੇ, ਇੰਡਸਟਰੀ ਇੰਨੀ ਹੈ, ਬਾਹਰ ਨੂੰ ਮੂਵ ਕਰ ਰਹੇ ਨੇ। ਸਾਡੇ ਨਾਲ ਬਾਰਡਰ ਲੱਗਦਾ ਵਾ, ਸਾਡਾ ਵਪਾਰਕ ਢਾਂਚਾ ਖੋਲ੍ਹਿਆ ਜਾਵੇ। ਅਟਾਰੀ ਬਾਰਡਰ ਇਹਨਾਂ ਨੇ ਜਦੋਂ ਦੀ ਮੋਦੀ ਸਰਕਾਰ ਆਈ, ਇਹਨਾਂ ਵਪਾਰ ਬੰਦ ਕਰਤਾ। ਸਾਡੀਆਂ ਸਬਜ਼ੀਆਂ ਦਾ ਵਪਾਰ ਹੁੰਦਾ ਸੀ, ਸਾਡੇ ਹੋਰ ਨਿੱਕੇ ਮੋਟੇ ਵਪਾਰ ਹੁੰਦੇ ਸੀ। ਅਸੀਂ ਜਿਹੜੇ ਚੌਲ ਇੱਥੋਂ ਬੰਬੇ ਭੇਜਦੇ ਹਾਂ, ਬੰਬੇ ਤੋਂ ਫਿਰ ਦੁਬਈ ਨੂੰ ਜਾਂਦੇ। ਇੱਥੋਂ ਜਿੰਨੇ ਚਿਰ ਨੂੰ ਬੰਬੇ ਪਹੁੰਚਣੇ, ਉਨੇ ਚਿਰ ਨੂੰ ਦੁਬਈ ਚੌਲ ਪਹੁੰਚ ਜਾਣਗੇ, ਸਾਡੇ ਯੂਰਪ 'ਚ ਪਹੁੰਚ ਜਾਣਗੇ, ਸਾਰੇ ਥਾਵਾਂ 'ਤੇ ਪਹੁੰਚ ਜਾਣਗੇ। ਇਹ ਕਰਦੇ ਆ ਵੀ ਇਹ ਆਪਣਾ ਇਹਨਾਂ ਨੇ ਮੋਦੀ ਨੂੰ ਅਡਾਨੀ ਅੰਬਾਨੀ ਨੂੰ ਬਸ ਅੱਗੇ ਕੀਤਾ ਵੀ ਅਸੀਂ ਅਡਾਨੀ ਅੰਬਾਨੀ ਨੂੰ ਮੇਨ ਸਾਰਾ ਰਜਾਉਣਾ, ਮੋਦੀ ਦਾ ਕੰਮ ਹੀ ਇਹੋ ਆ। ਅਤੇ ਅਸੀਂ ਚਾਹੁੰਦੇ ਹਾਂ ਵੀ ਵਧੀਆ ਐਮ ਐਮ ਪੀ ਚੁਣ ਕੇ ਅਸੀਂ ਭੇਜੀਏ, ਜਿਹੜਾ ਸਾਡੀ ਉੱਥੇ ਜਾ ਕੇ ਆਵਾਜ਼ ਚੁੱਕੇ ਬਾਰਡਰ ਬੈਲਟ ਦੀ। ਸਾਡੇ ਇੱਥੇ ਮੰਨ ਲਓ ਵੀ ਜੇ ਆਪਾਂ ਕਿਸਾਨ ਆ, ਜੇ ਸਾਡੇ ਵਾਸਤੇ ਸੈਲਰ ਹੈ ਨਹੀਂ, ਸਾਡੀ ਪਰਮਲ ਨਹੀਂ ਇੱਥੇ ਵਿਕਦੀ। ਜੇ ਆਪਾਂ ਪਰਮਲ ਲਾ ਲਾਂਗੇ, ਪਰਮਲ ਨਹੀਂ ਸਾਡੀ ਵਿਕਣੀ। ਜੇ ਸਾਡੀ ਬਾਸਮਤੀ ਆ ਤਾਂ ਬਾਸਮਤੀ ਦਾ ਅੱਧੋ ਡੂਢ ਰੇਟ ਰਹਿ ਜਾਂਦਾ। ਜੇ ਜੇ ਮੰਨ ਲਓ ਦਸ ਹਜ਼ਾਰ ਚੌਲਾਂ ਦਾ ਰੇਟ ਆ, ਇਹਨਾਂ ਕਹਿਣਾ ਸਾਨੂੰ ਟਰਾਂਸਪੋਰਟ ਖਰਚਾ ਪੈਂਦਾ, ਸਾਨੂੰ ਦੂਜਾ ਤੀਜਾ ਟੈਕਸ ਪੈਂਦਾ, ਅਤੇ ਇੱਥੋਂ ਸਾਡੇ ਬਾਰਡਰ ਖੁੱਲ੍ਹੇ ਜਾਣ ਅਤੇ ਸਾਡੇ ਚੌਲਾਂ ਦੀ ਵਿ ਵਿਕਰੀ ਹੋਏ, ਸਾਡੀ ਫਸਲ ਦਾ ਮੁੱਲ ਪੈ ਜੇ। ਸਾਡੇ ਨੌਜਵਾਨ ਬੇਰੁਜ਼ਗਾਰ ਨੇ, ਵੇਖੋ ਬਾਹਰ ਨੂੰ ਕਿੰਨੀ ਦੁਨੀਆ ਮੂਵ ਕਰ ਰਿਹਾ। ਪਿੰਡਾਂ ਦੇ ਵਿੱਚ ਜਿਹੜੀ ਜਵਾਨੀ ਆ, ਸਾਰੀ ਬਾਹਰ ਨੂੰ ਮੂਵ ਹੋ ਗਈ ਜੇ। ਪੱਚੀ ਪਰਸੈਂਟ ਜਿਹੜੇ ਲੋਕ ਆ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਪਝੱਤਰ ਪਰਸੈਂਟ ਜਿਹੜੇ ਲੋਕ ਆ ਉਹ ਸਾਰੇ ਬਾਹਰ ਚਲੇ ਗਏ। ਜਿਹੜਾ ਕੋਈ ਗਰੀਬ ਹੈ ਇੱਕ ਇਕੱਲੇ ਵਾਲਾ, ਉਹ ਵੀ ਚਾਹੁੰਦਾ ਵੀ ਮੇਰਾ ਪੁ ਪੁੱਤ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਉੱਥੇ ਕੈਨੇਡਾ ਸੈੱਟ ਹੋ ਜਾਏ ਜਾਂ ਅਮੈਰੀਕਾ ਸੈੱਟ ਹੋ ਜਾਏ। ਵੇਖੋ ਕਿਸੇ ਨਾ ਕਿਸੇ ਤਰੀਕੇ ਨਾਲ, ਭਾਵੇਂ ਗਲਤ ਤਰੀਕਾ ਅਪਣਾਉਂਦੇ ਨੇ, ਅਮੈਰੀਕਾ ਪਹੁੰਚ ਜਾਂਦੇ ਨੇ ਡੌਂਕੀ ਰਾਹੀਂ, ਉੱਥੇ ਜਾ ਕੇ ਫਿਰ ਕੰਮ ਨਹੀਂ ਮਿਲਦਾ, ਫਿਰ ਉੱਥੇ ਜਾ ਕੇ ਦੁਖੀ ਹੁੰਦੇ ਨੇ ਉਹ ਲੋਕ।
ਪਰ ਫਿਰ ਫਿਰ ਇਸ ਵਾਰ ਹੁਣ ਕਿਹੜਾ ਲੀਡਰ ਚੁਣਨ ਜਾ ਰਹੇ ਹੋ? ਜਿਸ ਤਰੀਕੇ ਨਾਲ ਪਹਿਲਾਂ ਵੀ ਮੈਂ ਗੱਲ ਕੀਤੀ ਕਿ ਵੱਖ-ਵੱਖ ਪਾਰਟੀਆਂ ਵੱਲੋਂ ਲੀਡਰ ਜਿਹੜੇ ਆ ਨਿੱਤਰ ਗਏ ਨੇ, ਸਾਹਮਣੇ ਮੈਦਾਨ 'ਚ ਆ ਗਏ ਨੇ, ਹੁਣ ਇਸ ਵਾਰ ਕਿਹੜਾ ਲੀਡਰ ਚੁਣਨ ਜਾ ਰਹੇ ਹੋ?
ਅਸੀਂ ਪਿਛਲੀ ਵਾਰ ਬੜੇ ਜ਼ੋਰ ਦੇ ਨਾਲ ਗੁਰਜੀਤ ਸਿੰਘ ਔਜਲਾ ਨੂੰ ਵੋਟ ਪਾਈ, ਪਰ ਉਹਨਾਂ ਸਾਡੇ ਵਾਸਤੇ ਕੁਛ ਵੀ ਨਹੀਂ ਕੀਤਾ। ਸਾਡੇ ਪਿੰਡਾਂ ਦੇ ਵਿੱਚ ਇੱਕ ਵਾਰੀ ਆਣ ਕੇ ਗੇੜਾ ਨਹੀਂ ਮਾਰਿਆ ਉਹਨਾਂ, ਸਾਡਾ ਦੁੱਖ ਸੁੱਖ ਨਹੀਂ ਜਾਣਿਆ ਵੀ ਤੁਹਾਨੂੰ ਦੱਸੋ ਕਿਹੜੀ ਚੀਜ਼ ਦੀ ਲੋੜ ਹੈ, ਕੋਈ ਸੜਕ ਦੀ ਲੋੜ ਹੈ, ਕਿਹੜੇ ਤੁਹਾਡੇ ਪਿੰਡ ਦਾ ਕੋਈ ਮਸਲਾ ਵਾ, ਤੁਹਾਨੂੰ ਗ੍ਰਾਂਟ ਚਾਹੀਦੀ, ਅਸੀਂ ਤੁਹਾਨੂੰ ਗ੍ਰਾਂਟ ਦਿੰਦੇ ਹਾਂ। ਅਤੇ ਅਸੀਂ ਇਸ ਕਰਕੇ ਐਤਕੀ ਗੁਰਜੀਤ ਸਿੰਘ ਔਜਲਾ ਨੂੰ ਵੀ ਇਨਕਾਰ ਕਰਤਾ। ਅਸੀਂ ਚਾਹੁੰਦੇ ਹਾਂ ਵੀ ਧਾਲੀਵਾਲ ਸਾਹਿਬ ਵਰਗੇ ਐਮ ਪੀ ਅਸੀਂ ਬਣਾ ਕੇ ਅਤੇ ਭੇਜੀਏ, ਧਾਲੀਵਾਲ ਸਾਹਿਬ ਨੂੰ ਚਾਹਾਂਗੇ ਵੀ ਵੋਟ ਪਾਈਏ ਅਸੀਂ।
ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਧਾਰੀਵਾਲ ਸਾਹਿਬ ਦੀ ਗੱਲ ਕੀਤੀ ਜਾਂਦੀ ਹੈ, ਕਿਤੇ ਨਾ ਕਿਤੇ ਵਿਕਾਸ ਦੇ ਮੁੱਦਿਆਂ ਦੀ ਗੱਲ ਕੀਤੀ ਜਾਂਦੀ ਹੈ। ਹਾਂਜੀ ਭਾਜੀ, ਗੱਲ ਕਰਾਂਗੇ ਅਸਾਂ ਜਿਸ ਤਰੀਕੇ ਨਾਲ ਵੇਖਿਆ ਬੀਜੇਪੀ ਦੀ ਗੱਲ ਕਰੀਏ ਤੇ ਬੀਜੇਪੀ ਨੇ ਵੱਡਾ ਕੰਮ ਕੀਤੇ ਨੇ ਵੱਡੇ ਪੱਧਰ ਤੇ, ਜਿਸ ਤਰੀਕੇ ਨਾਲ ਰੋਡ ਮੈਪ ਰੱਖਿਆ, ਭਾਰਤਮਾਲਾ ਯੋਜਨਾ ਚੱਲਣ ਦੀ ਆ, ਜੇ ਪੂਰੇ ਗੱਲ ਕਰੀਏ ਤੇ ਤਾਂ ਇੱਕ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ। ਕੀ ਲੱਗਦਾ ਕਿ ਉਹਨੂੰ ਵੀ ਇਸ ਵੇਲੇ ਚੁਣਨਾ ਚਾਹੀਦਾ ਵਾ ਜਿਸ ਤਰੀਕੇ ਨਾਲ ਉਹਨੇ ਵਿਕਾਸ ਕੀਤਾ?
ਨਹੀਂ ਜੀ, ਗੱਲ ਇਸ ਤਰ੍ਹਾਂ ਵਾ ਕਿ ਤੁਸੀਂ ਨਾ ਬੀਜੇਪੀ ਦੀ ਗੱਲ ਕਰ ਰਹੇ ਹੋ ਤੇ ਤੁਸੀਂ ਥੋੜ੍ਹਾ ਜਿਹਾ ਪਿੱਛੇ ਜਾਓ। ਅੱਜ ਤੋਂ ਮਤਲਬ ਜੋ ਮਨਮੋਹਨ ਸਿੰਘ ਦੀ ਸਰਕਾਰ ਸੀ, ਸਾਡੇ ਬੜੇ ਸਤਿਕਾਰਯੋਗ ਪ੍ਰਧਾਨ ਮੰਤਰੀ ਰਹੇ ਦਸ ਸਾਲ, ਉਹਨਾਂ ਦੇ ਤੁਸੀਂ ਕਾਰਜ ਵੇਖ ਲਓ। ਜੋ ਦੇਸ਼ ਦੀ ਜੀ ਡੀ ਪੀ ਹੈ ਉਹਨੂੰ ਅਸਲ 'ਚ ਚੁੱਕਣ ਵਾਲੇ, ਅਰਥ ਵਿਵਸਥਾ ਨੂੰ ਸਹੀ ਕਰਨ ਵਾਲੇ ਸਾਡੇ ਮਨਮੋਹਨ ਸਿੰਘ ਸੀ। ਇਹ ਜਦੋਂ ਤੋਂ ਬਣੇ ਨੇ, ਇਹ ਮੋਦੀ ਸਾਹਿਬ ਨੇ ਮਨਮੋਹਨ ਸਿੰਘ ਦੇ ਹੋਏ ਕਾਰਜਾਂ ਨੂੰ ਹੀ ਚਲਾਉਣ ਡਏ ਨੇ, ਆਪ ਦਾ ਇਹਨਾਂ ਦੇ ਇੰਨਾ ਨਹੀਂ ਕੁਛ ਕੀਤਾ ਹੈਗਾ। ਫਿਰ ਬਾਕੀ ਗੱਲ ਕਰ ਲਈਏ ਤੇ ਜਿਹੜੀਆਂ ਸੜਕਾਂ ਛੁੜਕਾਂ ਤੇ ਇਹ ਸਭ ਮਨਮੋਹਨ ਸਿੰਘ ਦੀ ਦੇਣ ਹੈ ਜੀ, ਠੀਕ ਹੈ ਜੀ। ਫਿਰ ਆਪਾਂ ਉੱਨੀ ਸੌ ਸੰਤਾਲੀ ਤੋਂ ਬਾਅਦ ਜੋ ਦੇਸ਼ ਦੇ ਵਿੱਚ ਹਾਲਾਤਾਂ ਰਹੇ ਨੇ, ਜਿਸ ਤਰ੍ਹਾਂ ਪਾਰਟੀਆਂ ਹੋ ਗੁਜ਼ਰੀਆਂ ਨੇ, ਇਹਨਾਂ ਰਾਜਿਆਂ ਦਾ ਜਿਹੜੇ ਰਾਜੇ ਰਾਜ ਕਰਦੇ ਰਹੇ ਨੇ, ਉਹਨਾਂ ਦਾ ਇੱਕੋ ਮਕਸਦ ਰਿਹਾ ਹੈ ਕਿ ਲੋਕਾਂ ਨੂੰ ਨਾਲੀਆਂ ਗਲੀਆਂ ਤੱਕ ਸੀਮਿਤ ਰੱਖੋ।
ਇੱਕ ਸਰਪੰਚ ਨੂੰ ਦਸ ਲੱਖ ਦੀ ਗ੍ਰਾਂਟ ਦੇ ਦਿਓ ਅਤੇ ਦਸ ਲੱਖ ਦੇ ਵਿੱਚੋਂ ਤਿੰਨ ਚਾਰ ਲੱਖ ਲਾ ਦੇਵੇ, ਤਿੰਨ ਸਾਲ ਬਾਅਦ ਗਲੀ ਟੁੱਟ ਜਾਵੇ, ਫਿਰ ਆਪਾਂ ਐਮ ਐਲ ਏ ਮੰਤਰੀ ਕੋਲ ਜਾਈਏ ਅਤੇ ਫਿਰ ਆਪਾਂ ਗਲੀ ਦੇ। ਕਹਿਣ ਦਾ ਭਾਵ ਇਹ ਹੈ ਕਿ ਸਾਡੀ ਸੋਚ ਉੱਥੇ ਕੁ ਰੱਖਤੀ ਸਮੁੱਚੇ ਦੇਸ਼ ਦੀ ਕਿ ਤੁਸੀਂ ਸਿਰਫ ਗਲੀਆਂ ਨਾਲੀਆਂ ਅਤੇ ਵੱਧ ਤੋਂ ਵੱਧ ਇਹਨਾਂ ਕੀ ਕੀਤਾ ਜੀ, ਬਾਅਦ 'ਚ ਬਿਜਲੀ ਥੋੜ੍ਹੀ ਜਿਹੀ ਫਰੀ ਦੇ ਦਿਓ, ਇਹੋ ਜਿਹੇ ਕੰਮ ਕਰਕੇ ਰਾਸ਼ਨ ਦੇ ਦਿਓ। ਹਾਲਾਂਕਿ ਸਾਨੂੰ ਵਿਕਸਿਤ ਹੋਣ ਨਹੀਂ ਦਿੱਤਾ। ਜਿਸ ਤਰ੍ਹਾਂ ਅੱਜ ਦੇ ਦੁਨੀਆ ਦੇ ਵਿੱਚ ਅਮਰੀਕਾ ਹੈ, ਬੜੇ ਦੇਸ਼ ਹੈਗੇ ਨੇ ਜਿੱਦਾਂ ਵਰਲਡ ਪਾਵਰ ਬਣੇ ਪਏ ਨੇ। ਸਾਡਾ ਹਿੰਦੁਸਤਾਨ, ਜੇ ਅਸਾਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਲਈਏ ਤਾਂ ਉਸ ਟਾਈਮ ਸਾਡੇ ਇਹ ਦੇਸ਼ ਦਾ ਇੱਕ ਰੁਪਈਆ ਬਾਹਰ ਦੇ ਦੇਸ਼ਾਂ ਦਾ ਚਾਲੀ ਰੁਪਈਏ ਬਣਦੇ ਹੁੰਦੇ ਸਨ। ਅੱਜ ਅਸੀਂ ਕਿੱਥੇ ਹਾਂ? ਠੀਕ ਹੈ ਜੀ, ਇਹ ਗੱਲ ਬਹੁਤ ਮਤਲਬ ਸੋਚਣ ਵਾਲੀ ਹੈ। ਉਸ ਤੋਂ ਬਾਅਦ ਹੁਣ ਮਾਨ ਸਰਕਾਰ ਦੇ ਹਿਸਾਬ ਲਾ ਲਈਏ ਅਤੇ ਆਹ ਜਿਹੜੀਆਂ ਆਪਾਂ ਦੋ ਸਾਲ ਦੇ ਕਾਰਗੁਜ਼ਾਰ ਵੇਖ ਰਹੇ ਹਾਂ, ਇਹ ਦੋ ਸਾਲਾਂ ਦੇ ਵਿੱਚ ਇੱਕ ਸਰਕਾਰਾਂ ਇਹੋ ਜਿਹੀਆਂ ਹੋ ਗੁਜ਼ਰੀਆਂ ਨੇ ਜਿਨ੍ਹਾਂ ਨੇ ਪੰਜਾਬ ਨੂੰ ਵੇਚਿਆ, ਹਰ ਸਰਕਾਰੀ ਖਿੱਤਾ ਵੇਚਣ ਦੀ ਕੋਸ਼ਿਸ਼ ਕੀਤੀ, ਪ੍ਰਾਈਵੇਟ ਹੱਥਾਂ ਦੇ ਵਿੱਚ ਦਿੱਤਾ। ਇੱਕ ਪਹਿਲੀ ਸਰਕਾਰ ਅਸੀਂ ਵੇਖੀ ਹੈ ਹੁਣ, ਜਿੰਨਾ ਕੁ ਸਾਨੂੰ ਵੀ ਵੀਹ ਪੰਜੀ ਸਾਲ ਹੋ ਗਏ ਨੇ ਰਾਜਨੀਤੀ ਦੇ ਵਿੱਚ ਮਾੜਾ ਮੋਟਾ ਗੁਜ਼ਰਦੇ ਹਾਂ, ਅਸੀਂ ਇਹ ਪਹਿਲੀ ਸਰਕਾਰ ਵੇਖੀ ਹੈ ਕਿ ਜਿਨ੍ਹਾਂ ਨੇ ਇੱਕ ਥਰਮਲ ਪਲਾਂਟ ਖਰੀਦਿਆ ਹੋਵੇ। ਇੱਕ ਪੰਜਾਬੀਆਂ ਵਾਸਤੇ, ਪੰਜਾਬ ਵਾਸਤੇ, ਸਾਡੇ ਦੇਸ਼ ਵਾਸਤੇ ਬੜੀ ਵੱਡੀ ਗੱਲ ਹੈ। ਸੋ ਜਿਹੜੀ ਸੋਚ ਦੇ ਨਾਲ ਸਾਡੇ ਮਾਨ ਸਾਹਿਬ ਚੱਲੇ ਨੇ ਅਤੇ ਉਸੇ ਸੋਚ ਦੇ ਨਾਲ ਜਿਸ ਤਰ੍ਹਾਂ ਸਾਰੇ ਪੰਜਾਬ ਦੇ ਆਪਾਂ ਤਾਂ ਬਹਿ ਕੇ ਸਾਰੀਆਂ ਪਾਰਟੀਆਂ ਦੀ ਗੱਲਾਂ ਕਰ ਰਹੇ ਹਾਂ, ਇਹ ਅਸੀਂ ਕੋਈ ਇਹ ਨਹੀਂ ਆਨੇ ਕਿ ਅਸੀਂ ਮਤਲਬ ਦੂਜੀਆਂ ਪਾਰਟੀਆਂ ਦੇ ਵੀ ਗੱਲਾਂ ਕਰਦੇ ਹਾਂ, ਪ੍ਰਕਾਸ਼ ਸਿੰਘ ਬਾਦਲ ਦੇ ਵੀ ਕਰਦੇ ਹਾਂ, ਕੈਪਟਨ ਅਮਰਿੰਦਰ ਸਿੰਘ ਦੇ ਵੀ ਗੱਲ ਕਰਦੇ ਹਾਂ।
ਜੀ, ਪਰ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਵਿਕਾਸ ਦੀ, ਜਿਹੜੀ ਗੱਲ ਆ ਉਹ ਤਾਂ ਅਕਾਲੀ ਸਰਕਾਰ ਨੇ ਵੀ ਬੜਾ ਕੀਤਾ ਸੀ ਪੰਜਾਬ ਦੇ ਵਿੱਚ। ਉਹਨੇ ਵੀ ਜੇ ਜਿੰਨਾ ਚਿਰ ਵੀ ਰਾਜ ਕੀਤਾ ਆ, ਅਕਾਲੀ ਸਰਕਾਰ ਨੇ ਲਹਿਰਾ ਬਹਿਰਾ ਕਰਵਾ ਛੱਡੀਆਂ ਨੇ ਵਿਕਾਸ ਦੀਆਂ।
ਵੇਖੋ ਜੀ, ਉਹ ਬਿਲਕੁਲ ਤੁਹਾਡੀ ਗੱਲ ਸਹੀ ਹੈ। ਪੰਜਾਬ ਦੇ ਵਿੱਚ ਅਕਾਲੀ ਸਰਕਾਰ ਨੇ, ਉਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਕਾਂਗਰਸ ਵੀ ਰਹੀ ਹੈ ਪੰਜਾਬ 'ਚ, ਉਸ ਤੋਂ ਵਧੀਆ ਵਿਕਾਸ ਜਿਹੜਾ ਹੈ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਹੋਇਆ। ਪਰ ਪੰਜਾਬ ਨੂੰ ਉਸ ਟਾਈਮ ਕਰਜ਼ੇ ਥੱਲੇ ਵੀ ਬਹੁਤ ਵੱਡਾ ਕੀਤਾ ਗਿਆ, ਇਹ ਵੀ ਗੱਲ ਹੈਗੀ ਆ। ਉਸ ਤੋਂ ਬਾਅਦ ਆਪਾਂ ਵੇਖ ਲਈਏ, ਸਭ ਤੋਂ ਵੱਡਾ ਜਿਹੜਾ ਸਾਨੂੰ ਅੱਜ ਅਸੀਂ ਬਾਰਡਰ ਦੇ ਨਾਲ ਰਹਿੰਦੇ ਹਾਂ, ਅਜਨਾਲਾ ਸਾਡਾ ਹਲਕਾ ਤੁਸੀਂ ਜਾਣਦੇ ਹੋ ਕਿ ਸਾਰਾ ਬਾਰਡਰ ਦੇ ਵਿੱਚ ਰਹਿੰਦੇ ਹਾਂ। ਸਾਡੇ ਕੋਲ ਅੱਜ ਤੱਕ ਕੋਈ ਵਧੀਆ ਰਮਦਾਸ ਸ਼ਹਿਰ ਵਿੱਚ ਕਾਲਜ ਨਹੀਂ ਮਿਲਿਆ, ਖਾਸ ਕਰਕੇ ਸਾਡੀਆਂ ਬੱਚੀਆਂ ਨੂੰ ਕਿੱਥੇ ਕਿੱਥੇ ਜਾਣਾ ਪੈਂਦਾ ਪੜ੍ਹਨ ਵਾਸਤੇ। ਸਾਡੇ ਅਜਨਾਲੇ ਸ਼ਹਿਰ ਦੇ ਵਿੱਚ ਅੱਜ ਤੱਕ ਕੋਈ ਵੱਡੀ ਇੰਡਸਟਰੀ ਨਹੀਂ ਆਈ। ਠੀਕ ਹੈ ਜੀ, ਜਿੱਥੇ ਤੱਕ ਗੱਲ ਕਰ ਲਈਏ, ਸਾਡੇ ਕੋਲ ਵੀ ਰਤਨ ਸਿੰਘ ਅਜਨਾਲਾ ਵਰਗੇ ਬੜੇ ਬੜੇ ਹੋ ਮਤਲਬ ਲੀਡਰ ਖੁਦ ਕੈਬਨਿਟ ਮੰਤਰੀ ਰਹੇ ਨੇ, ਪਰ ਉਹਨਾਂ ਆਪਣੇ ਇਲਾਕੇ ਵਾਸਤੇ ਕੋਈ ਵੱਡਾ ਵਿਕਾਸ ਨਹੀਂ ਕਰ ਸਕੇ। ਉਸ ਤੋਂ ਬਾਅਦ ਵੀ ਸਾਨੂੰ ਸਭ ਤੋਂ ਵੱਡੀ ਦੁਖਦਾਈ ਗੱਲ ਹੈ ਕਿ ਅਕਾਲੀ ਸਰਕਾਰ ਦੇ ਟਾਈਮ ਪੰਜਾਬ ਦੇ ਵਿੱਚ ਡਰੱਗਸ ਮਾਫੀਆ ਜਿਹੜਾ ਹੈ ਬਹੁਤ ਵਧਿਆ। ਜਿੱਥੇ ਰੇਤ ਮਾਫੀਆ, ਸ਼ਰਾਬ ਮਾਫੀਆ, ਉੱਥੇ ਤੁਸੀਂ ਵੇਖ ਲਓ ਕਿ ਸਭ ਤੋਂ ਵੱਡਾ ਨੁਕਸਾਨ ਜਿਹੜਾ ਸਾਡਾ ਕੀਤਾ ਚਿੱਟੇ ਨੇ। ਅਤੇ ਉਹ ਨੌਜਵਾਨ ਹਰ ਘਰਾਂ ਦੇ ਇੱਕ ਇੱਕ ਦੋ ਦੋ ਬੱਚੇ ਨੇ, ਉਹ ਵੀ ਵਿਚਾਰਾ ਇੱਕ ਨਸ਼ੇ 'ਤੇ ਲੱਗ ਜਾਂਦਾ, ਘਰ ਦਾ ਸਾਰਾ ਸਮਾਨ ਵੇਚ ਦਿੰਦੇ ਨੇ। ਅੱਜ ਪੰਜਾਬ ਸਭ ਤੋਂ ਜ਼ਿਆਦਾ ਜੇ ਦੁਖੀ ਹੈ ਤਾਂ ਉਹ ਨਸ਼ੇ ਤੋਂ ਦੁਖੀ ਹੈ। ਮੈਂ ਤੁਹਾਡੇ ਚੈਨਲ ਦੇ ਜ਼ਰੀਏ, ਕਿਉਂਕਿ ਤੁਸੀਂ ਬੜੇ ਸੁਲਝੇ ਹੋਏ ਪੱਤਰਕਾਰ ਹੋ, ਤੁਹਾਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਚੈਨਲ ਦੇ ਜ਼ਰੀਏ ਕਿ ਤੁਸੀਂ ਸਾਡੀ ਆਵਾਜ਼ ਜਿਹੜੀ ਹੈ ਮਾਨ ਸਰਕਾਰ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ, ਜੋ ਕਿ ਇੱਕ ਸਾਡੇ ਹਲਕੇ ਦੇ ਅਸੀਂ ਵੇਖਿਆ ਦੋ ਸਾਲਾਂ ਦੇ ਵਿੱਚ ਬਹੁਤ ਵਧੀਆ ਕਾਰਗੁਜ਼ਾਰੀ ਕਰ ਰਹੇ ਨੇ।
ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਉਹਨਾਂ ਨੂੰ ਕਿ ਇੱਕ ਜਿੱਥੇ ਇੰਡਸਟਰੀ ਲਿਆਉਣੀ ਹੈ, ਕਾਲਜ ਲਿਆਉਣੇ ਆ, ਜਿੱਥੇ ਹੋਰ ਕੰਮ ਵਿਕਾਸ ਦੇ ਕਰਨੇ ਆ, ਉੱਥੇ ਇਸ ਨਸ਼ੇ ਨੂੰ ਠੱਲ ਜ਼ਰੂਰ ਪਾਈ ਜਾਵੇ ਅਤੇ ਮੈਡੀਕਲ ਸਹੂਲਤਾਂ ਜਿਹੜੀਆਂ ਨੇ ਉਹ ਵਧੀਆ ਅਤੇ ਫਰੀ ਦਿੱਤੀਆਂ ਜਾਣ।
ਠੀਕ ਹੈ, ਹੋਰ ਵੀ ਸਾਡੇ ਨਾਲ ਬ- ਬੈਠੇ ਨੇ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ, ਤੁਸੀਂ ਸਾਰੀ ਦਿਹਾੜੀ ਲੇਬਰ ਕਰਾਉਂਦੇ ਹੋ, ਲੋਕਾਂ ਨਾਲ ਕੰਮ ਕਰਨਾ ਹੁੰਦਾ, ਤੁਸੀਂ ਸਾਰਾ ਲਿਖਣਾ ਹੁੰਦਾ, ਕਿਸ ਤਰੀਕੇ ਨਾਲ ਵੇਖਦੇ ਹੋ ਫਿਰ ਇਸ ਵਾਰ ਕਿਹੜੇ ਮੁੱਦੇ ਰੱਖੋਗੇ ਵੋਟਾਂ ਪਾਉਣ ਲਈ?
ਸਰ ਜੀ, ਮੁੱਦੇ ਤੇ ਇਹੋ ਆਮ ਚੱਲਦੇ ਨੇ ਵੀ ਬੀਜੇਪੀ ਨੇ ਇਹ ਕੌਮੀ ਵਿਵਾਦ ਵਿੱਚ ਖੜ੍ਹਾ ਕਰ ਦਿੱਤਾ। ਕਦੇ ਤਾਂ ਹਿੰਦੂਆਂ ਨਾਲ ਜੱਟ ਜੱਟਾਂ ਦਾ ਟਕਰਾਅ ਕਰ ਦਿੱਤਾ, ਕਦੇ ਈਸਾਈਆਂ ਦਾ ਕਰ ਦਿੱਤਾ, ਇਹ ਈਸਾਈ ਆਹ ਕਰਦੇ ਆ, ਉਹ ਕਰਦੇ, ਅਤੇ ਵਿਵਾਦ ਦਾ ਕਰਕੇ ਲੋਕ ਬੀਜੇਪੀ ਨੂੰ ਵੋਟ ਪਾ ਕੇ ਖੁਸ਼ ਨਹੀਂ। ਅਤੇ ਐਤਕਾਂ ਤਾਂ ਅਸੀਂ ਵੀ ਸਾਰੇ ਕ੍ਰਿਸਚਨ ਨੇ ਵਾਅਦਾ ਕੀਤਾ ਵੀ ਇਹ ਕੌਮ ਸਾਨੂੰ ਮਾਰੂ ਆ, ਵੀ ਅਸੀਂ ਜ਼ਮੀਂਦਾਰਾਂ ਦੇ ਨਾਲ ਭਾਈਚਾਰਾ ਅਤੇ ਵਿੱਚ ਵਿਵਾਦ ਖੜ੍ਹਾ ਕਰ ਦਿੰਦੇ ਆ ਵੀ ਨਹੀਂ ਹਿੰਦੂ ਮੁਸਲਮਾਨ ਈਸਾਈ, ਈਸਾਈਆਂ ਨੂੰ ਨਾਂ ਲੈ ਕੇ ਨਹੀਂ ਖੁਸ਼। ਅਤੇ
ਫਿਰ ਇਸ ਵਾਰ ਇਸ ਵਾਰ ਕਿਹਨੂੰ ਚੁਣਨ ਜਾ ਰਹੇ ਹੋ ਹੁਣ ਤੁਸੀਂ? ਕਿਉਂਕਿ ਵੋਟਾਂ ਤਾਂ ਤੁਸੀਂ ਬਜ਼ੁਰਗ ਹੋ ਗਏ ਹੋ, ਹਰ ਪੰਜ ਸਾਲ ਬਾਅਦ ਵੋਟਾਂ ਪਾਉਂਦੇ ਹੋ, ਫਿਰ ਇਸ ਵਾਰ ਕਿਹਨੂੰ ਬਣਾਉਣ ਜਾ ਰਹੇ ਹੋ?
ਇਸ ਵਾਰ ਤਾਂ ਅਸੀਂ ਸਰਕਾਰ ਨੂੰ ਵੀ ਆਮ ਆਦਮੀ ਦੀ ਸਰਕਾਰ ਆਈ ਅਤੇ ਇਹਨਾਂ ਨੇ ਪਹਿਲਾਂ ਤਾਂ ਦੂਜੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਇਹ ਪਿਛਲੇ ਸਾਲ ਵਿੱਚ ਮਗਰਲੇ ਪੰਜਾਂ ਸਾਲਾਂ ਤੋਂ ਬਾਅਦ ਪਿਛਲੇ ਸਾਲ ਵਿੱਚ ਆ ਕੇ ਕੰਮ ਕਰਦੇ, ਕਿਸੇ ਦਾ ਚੰਗਾ ਹੋ ਗਿਆ, ਕਿਸੇ ਦਾ ਮਾੜਾ ਹੋ ਗਿਆ। ਅਤੇ ਇਹ ਸਰਕਾਰ ਨੇ ਸ਼ੁਰੂਆਤ 'ਚੋਂ ਹੀ ਇਹਨਾਂ ਦੋਵਾਂ ਸਾਲਾਂ 'ਚ ਕਾਫੀ ਵੱਡੇ ਵੱਡੇ ਕੰਮ ਕੀਤੇ ਨੇ।
ਫਿਰ ਫਿਰ ਇਸ ਵਾਰ ਵੋਟ ਜਿਹੜੀ ਆ ਚਿਹਰੇ ਨੂੰ ਨਹੀਂ, ਵਿਕਾਸ ਨੂੰ ਪਾਈ ਜਾਊਗੀ।
ਹਾਂਜੀ ਹਾਂਜੀ, ਵਿਕਾਸ ਨੂੰ ਪਾਈ ਜਾਊਗੀ ਜੀ। ਸਰਦਾਰ ਕੁਲਦੀਪ ਸਿੰਘ ਰੰਧਾਵੇ ਜੀ, ਇਹ ਧਾਰੀਵਾਲ ਨੂੰ ਵੋਟਾਂ ਪਾਵਾਂਗੇ।
ਠੀਕ ਹੈ, ਗੱਲ ਜਿੱਥੇ ਹੁੰਦੀ ਹੈ ਗੱਲ ਕੀਤੀ ਜਾਂਦੀ, ਕਹਿੰਦੇ ਕਿ ਇਸ ਵਾਰ ਵੋਟ ਜਿਹੜੀ ਹੈ ਵਿਕਾਸ ਨੂੰ ਪਾਈ ਜਾਊਗੀ, ਕਿਸੇ ਚਿਹਰੇ ਨੂੰ ਵੋਟ ਨਹੀਂ ਪਾਈ ਜਾਊਗੀ। ਵੀਰ ਵੀ ਸਾਡੇ ਨਾਲ ਹੋਰ ਵੀ ਮੌਜੂਦ ਨੇ। ਹਾਂਜੀ ਬਾਊ ਜੀ, ਕਿਸ ਤਰੀਕੇ ਨਾਲ ਵੇਖਦੇ ਹੋ? ਤੁਸੀਂ ਬੈਠੇ ਹੋ ਸੱਥ 'ਚ ਬੈਠੇ ਹੋ, ਤੁਸੀਂ ਵੀ ਸੱਥ ਦਾ ਹਿੱਸਾ ਬਣੇ ਹੋ, ਕਿਹੜੇ ਮੁੱਦੇ ਚੱਲ ਰਹੇ ਨੇ ਇਸ ਵਾਰ, ਕਿਹੜੀਆਂ ਵਿਚਾਰਾਂ ਚੱਲ ਰਹੀਆਂ ਨੇ?
ਚੰਗੇ ਮੁੱਦੇ ਚੱਲ ਰਹੇ ਜੀ ਇਸ ਵੇਲੇ ਤਾਂ, ਜਿੰਨੇ ਵਿਕਾਸ ਦੇ ਮੁੱਦੇ ਚੱਲ ਰਹੇ, ਬਹੁਤ ਸੋਹਣੇ ਮੁੱਦੇ ਚੱਲੇ ਨੇ ਅਤੇ ਆਹ ਦੋ ਸਾਲਾਂ ਦੇ ਵਿੱਚ ਕਾਫੀ ਕੰਮ ਕੀਤਾ ਹੈ ਅਤੇ ਅੱਗੇ ਵੀ ਅਸੀਂ ਚਾਹੁੰਦੇ ਹਾਂ ਵੀ ਕਾਫੀ ਕੰਮ ਕਰਨ ਅਤੇ ਵਿਕਾਸ ਦਿੱਤੇ ਜਾਵੇ।
ਉਹ ਫਿਰ ਕਿਹੜਾ ਚਿਹਰਾ ਚੁਣਿਆ ਜਾਊਗਾ ਇਸ ਵਾਰ ਤੁਸੀਂ? ਕਿਉਂਕਿ ਵੋਟ ਤਾਂ ਤੁਸੀਂ ਵੀ ਹਰ ਵਾਰੀ ਪਾਉਂਦੇ ਹੁੰਦੇ ਹੋ, ਕੁਛ ਨਾ ਕੁਛ ਆਪਣੇ ਮਨ 'ਚ ਰੱਖੀ ਹੁੰਦੀ ਹੈ ਨਾ ਵੀ ਪਿਛਲੀ ਵਾਰ ਸਾਡਾ ਆਹ ਕੰਮ ਨਹੀਂ ਹੋਇਆ, ਸਾਡੇ ਦੇਸ਼ ਦਾ ਆਹ ਕੰਮ ਨਹੀਂ ਹੋਇਆ, ਹੁਣ ਆਹ ਕੰਮ ਅਸੀਂ ਕਰਾਉਣੇ ਆ।
ਦੇਖੋ ਜੀ, ਪਿਛਲੇ ਕਈ ਸਾਲਾਂ ਦੇ ਉੱਤੋਂ ਸਾਡੇ ਪਿੰਡ ਦੀਆਂ ਗਲੀਆਂ ਨਹੀਂ ਸੀ ਬਣੀਆਂ, ਨਾਲੀਆਂ ਨਹੀਂ ਸੀ ਬਣੀਆਂ ਹੈਗੀਆਂ। ਇਹਨਾਂ ਦੋ ਸਾਲਾਂ ਦੇ ਵਿੱਚ ਸਾਡੇ ਪਿੰਡ ਦੀਆਂ ਗਲੀਆਂ ਨਾਲੀਆਂ ਸਾਰੀਆਂ ਬਣ ਗਈਆਂ ਨੇ, ਲਾਈਟਾਂ ਲੱਗ ਗਈਆਂ ਨੇ। ਕੋਈ ਸਾਡੇ ਪ੍ਰਧਾਨ ਸਾਹਿਬ ਜਿਹੜੇ ਨੇ ਉਹ ਬੜੇ ਇਸ ਕੰਮ ਦੇ ਵਿੱਚ ਆਗੂ ਨੇ ਅਤੇ ਉਹਨਾਂ ਦੇ ਰਜੀਏ ਬਹੁਤ ਸਾਡੇ ਕੰਮ ਹੋਏ ਨੇ, ਨਾਲ ਧਾਰੀਵਾਲ ਸਾਹਿਬ ਦੇ ਰਜੀਏ ਵੀ ਸਾਡੇ ਕੰਮ ਬਹੁਤ ਸਾਰੇ ਹੋਏ ਨੇ ਅਤੇ ਅਸੀਂ ਅੱਗੇ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਐਮ ਪੀ ਬਣ ਕੇ ਦਿੱਲੀ ਦੇ ਵਿੱਚ ਜਾਣ।
ਫਿਰ ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹਨ? ਸਾਡੇ ਨਾਲ ਕੁਝ ਨੌਜਵਾਨ ਵੀ ਵੀਰ ਜੀ ਬੈਠੇ ਨੇ ਇੱਥੇ ਸੱਥ ਦੇ ਵਿੱਚ, ਜਿਹੜਾ ਕਿ ਭਾਵੇਂ ਕਿ ਅੱਜ ਬੈਠੇ ਗੱਲਾਂ ਬਾਤਾਂ ਸੁਣ ਰਹੇ ਨੇ। ਹਾਂਜੀ, ਤੁਸੀਂ ਨੌਜਵਾਨ ਹੋ, ਕੀ ਸੁਪਨੇ ਹੁੰਦੇ ਆ? ਕਿਉਂਕਿ ਹਰ ਵਾਰੀ ਜਦੋਂ ਤੁਸੀਂ ਵੋਟ ਪਾਉਣੀ, ਤੁਸੀਂ ਪਹਿਲਾਂ ਵੀ ਵੋਟ ਪਾਈ ਹੈ ਕਿ ਪਹਿਲੀ ਵਾਰੀ ਵੋਟ ਪਾਉਣੀ ਆ?
ਨਹੀਂ, ਇਸ ਵਾਰ ਮੈਂ ਪਹਿਲੀ ਵਾਰ ਵੋਟ ਪਾਉਣ ਜਾ ਰਿਹਾ ਜੀ।
ਅੱਛਾ ਜੀ, ਤੁਸੀਂ ਪਹਿਲੀ ਵਾਰੀ ਵੋਟ ਪਾਉਣ ਜਾ ਰਹੇ ਹੋ, ਫਿਰ ਸਰਕਾਰ ਤੁਸੀਂ ਬਣਾਉਣੀ ਹੈ ਇਸ ਵਾਰ, ਕਿਉਂਕਿ ਲੋਕੀ ਦਾ ਜਿਸ ਤਰ੍ਹਾਂ ਹਰ ਵਾਰੀ ਵੋਟ ਪਾਉਂਦੇ ਆ ਫਿਰ ਹੀ ਵੋਟ ਸਰਕਾਰ ਬਣਨੀ, ਪਰ ਇਸ ਵਾਰੀ ਕਿਹੜੇ ਮੁੱਦੇ ਰੱਖੇ ਆ, ਕਿਹੜੇ ਮੁੱਦਿਆਂ ਨੂੰ ਵੇਖ ਕੇ ਵੋਟ ਪਾਈ ਜਾਊਗੀ?
ਮੁੱਦੇ ਵਿਕਾਸ ਦੇ ਮੁੱਦੇ ਜੀ। ਸਾਡੇ ਪਿੰਡ 'ਚ ਬਹੁਤ ਸਾਰਾ ਵਿਕਾਸ ਹੋਇਆ ਇਸ ਵਾਰ। ਜਦੋਂ ਦਾ ਮੈਂ ਨਿੱਕਾ ਹੁੰਦਾ ਸੀ, ਸਾਡੇ ਪਿੰਡ ਦੀ ਗਰਾਊਂਡ ਨਹੀਂ ਸੀ ਹੁੰਦੀ ਇੱਕ।
ਇਸ ਵਾਰ ਦੋਵਾਂ ਇਹਨਾਂ ਦੋਨਾਂ ਸਾਲਾਂ ਦੇ ਵਿੱਚ ਵਿੱਚ ਸਾਡੇ ਪਿੰਡ ਦੀਆਂ ਗਲੀਆਂ ਨਾਲੀਆਂ ਸਾਰਾ ਕੁਝ ਬਣਿਆ ਹੈ ਜੀ, ਗਰਾਊਂਡ ਬਣੀ ਹੈ ਮੇਨ, ਨੌਜਵਾਨ ਖੇਡਾਂ ਵੱਲ ਵਧੇ ਨੇ ਇਸ ਵਾਰ, ਅਤੇ ਇਹਨਾਂ ਸਾਰੇ ਮੁੱਦਿਆਂ ਕਰਕੇ ਵੀ ਮੈਂ ਵੋਟ ਪਾਉਣਾ ਜਾਵਾਂਗਾ ਇਸ ਵਾਰ।
ਪਰ ਕਿਤੇ ਨਾ ਕਿਤੇ ਵੇਖਦੇ ਹਾਂ ਕਿ ਦੇਸ਼ ਦੇ ਵਿੱਚ ਸਾਡਾ ਨੌਜਵਾਨਾਂ ਤੋਂ ਦੇਸ਼ ਖਾਲੀ ਹੁੰਦਾ ਜਾਂਦਾ, ਨੌਜਵਾਨ ਵੱਡੇ ਪੱਧਰ ਤੇ ਵਿਦੇਸ਼ਾਂ ਵੱਲ ਕੂਚ ਕਰੀ ਜਾਂਦੇ ਨੇ ਕਿ ਇੱਥੇ ਨੌਕਰੀਆਂ ਨਹੀਂ ਮਿਲਦੀਆਂ, ਜੇ ਮਿਲਦੀਆਂ ਤੇ ਘੱਟ ਲੈਵਲ ਦੀਆਂ ਮਿਲਦੀਆਂ ਨੇ, ਜਿਸ ਲੈਵਲ ਦੀ ਸਟੱਡੀ ਕੀਤੀ ਹੁੰਦੀ ਹੈ ਉਸ ਲੈਵਲ ਦੀ ਨੌਕਰੀ ਨਹੀਂ ਮਿਲਦੀ। ਤੇ ਕੀ ਇਸ ਇਹੋ ਇਹ ਵੀ ਮੁੱਦੇ ਸਾਹਮਣੇ ਰੱਖੇ ਜਾਣਗੇ ਕਿ ਜਿਹੜੀ ਸਰਕਾਰ ਨੌਕਰੀਆਂ ਦੇਵੇ ਜਿੱਥੇ ਨੌਜਵਾਨਾਂ ਨੂੰ ਵਿਦੇਸ਼ਾਂ 'ਚ ਨਾ ਜਾਣਾ ਪਵੇ, ਇਹ ਵੀ ਮੁੱਦੇ ਰੱਖੇ ਜਾਣਗੇ?
ਹਾਂਜੀ ਹਾਂਜੀ ਬਿਲਕੁਲ, ਸਾਰਾ ਵੀ ਪੰਜਾਬ ਖਾਲੀ ਹੋ ਰਿਹਾ ਜੀ, ਬਾਹਰ ਜਾ ਰਿਹਾ। ਮੇਰਾ ਵੀ ਰੁਝੇਵਾਂ ਸੀ ਕਿ ਮੈਂ ਬਾਹਰ ਜਾਵਾਂ। ਪਹਿਲਾਂ ਕੋਈ ਇੱਥੇ ਨੌਕਰੀ ਦਾ ਸਕੋਪ ਹੀ ਨਹੀਂ ਹੈਗਾ ਸੀ ਕੋਈ ਵੀ ਕੰਮ ਕਰਨ ਦਾ, ਪਰ ਹੁਣ ਵਿਕਾਸ ਹੁੰਦਾ ਵੇਖ ਕੇ ਕੁਝ ਆਸ ਜਗੀ ਹੈ ਜੀ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੇ ਕੰਮ ਕੀਤੇ ਆ, ਉਹਨਾਂ ਮੁੱਦਿਆਂ ਨੂੰ ਲੈ ਕੇ ਮੈਂ ਵੋਟ ਜ਼ਰੂਰ ਪਾਵਾਂਗਾ ਉਹਨਾਂ ਨੂੰ।
ਫਿਰ ਇਸ ਵਾਰ ਕੈਂਡੀਡੇਟ ਚਾਰ ਹੋਣੇ ਤੁਹਾਡੇ ਸਾਹਮਣੇ, ਮੈਂ ਤੁਹਾਡੇ ਚੋਂ ਸਮੈਲ ਤਾਂ ਧਾਰੀਵਾਲ ਸਾਹਿਬ ਦੀ ਆ ਰਹੀ ਹੈ, ਪਰ ਜਿਸ ਤਰੀਕੇ ਨਾਲ ਕੈਂਡੀਡੇਟ ਚਾਰ ਖੜੇ ਹੋਣੇ ਆ, ਪਰ ਕਿਹੜਾ ਕੈਂਡੀਡੇਟ ਚੁਣਿਆ ਜਾਊਗਾ ਇਸ ਵਾਰ?
ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਉਹਨਾਂ ਨੇ ਵਿਕਾਸ ਕੀਤਾ ਜੀ, ਉਹਨਾਂ ਨੂੰ ਵੀ ਵੋਟ ਪਾਉਣੀ ਹੈ।
ਠੀਕ ਹੈ, ਲੱਗ ਸਕਦਾ ਕਿ ਲੱਗਦਾ ਕਿ ਧਾਰੀਵਾਲ ਸਾਹਿਬ ਫਿਰ ਸਾਡੀ ਜਾ ਕੇ ਸੰਸਦ 'ਚ ਗੱਲ ਕਰ ਸਕਦੇ ਆ, ਸਾਡੇ ਜਿਹੜੇ ਇਲਾਕ ਪੰਜਾਬ ਦਾ ਨੁਹਾਰ ਬਦਲਾ ਸਕਦੇ ਆ?
ਬਿਲਕੁਲ ਬਿਲਕੁਲ ਜੀ, ਉਹਨਾਂ ਦੇ ਦੋ ਸਾਲਾਂ ਦੇ ਵਿਕਾਸ ਨੂੰ ਵੇਖ ਕੇ ਇਹੋ ਹੀ ਕਿਹਾ ਵੀ ਉਹ ਹਮੇਸ਼ਾ ਸਾਰਿਆਂ ਨਾਲ ਖੜ੍ਹਦੇ ਨੇ, ਉਹ ਕਿਸੇ ਨਾਲ ਵਿਤਕਰਾ ਨਹੀਂ ਕਰਦੇ, ਸਾਰਿਆਂ ਨਾਲ ਖੜ੍ਹਦੇ ਨੇ, ਉਹ ਜ਼ਰੂਰ ਆਵਾਜ਼ ਉਠਾਉਣਗੇ ਪੰਜਾਬ ਦੀ ਦਿੱਲੀ ਵਿੱਚ ਜਾ ਕੇ।
ਲਗਾਤਾਰ ਜਿਸ ਤਰੀਕੇ ਨਾਲ ਅਸੀਂ ਗੱਲ ਕਰ ਰਹੇ ਸੀ, ਸਾਰੇ ਵੀਰਾਂ ਨਾਲ ਬੈਠੇ ਹੋਏ ਸੀ, ਇੱਥੇ ਸਿਆਣੇ ਬਜ਼ੁਰਗ ਬੈਠੇ ਹੋਏ ਨੇ, ਜਿੱਥੇ ਸਿਆਣੇ ਸੀਨੀਅਰ ਵੀਰ ਜੀ ਬੈਠੇ ਹੋਏ ਨੇ ਸਾਰੇ, ਤੇ ਨੌਜਵਾਨ ਵੀ ਬੈਠੇ ਹੋਏ ਨੇ ਤੇ ਸੱਥ ਦਾ ਹਿੱਸਾ ਬਣੇ ਹੋਏ ਨੇ। ਸੱਥ ਦੇ ਵਿੱਚ ਲਗਾਤਾਰ ਅਸੀਂ ਜਿਸ ਤਰੀਕੇ ਨਾਲ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਲੋਕਾਂ ਨਾਲ ਗੱਲ ਕਰਨ ਲਈ ਆਏ ਸੀ, ਉਸੇ ਤਰੀਕੇ ਨਾਲ ਇਸ ਬੋੜਵਾਲੀ ਪਿੰਡ ਵਿੱਚ ਪਹੁੰਚੇ ਹਾਂ, ਹਲਕਾ ਅਜਨਾਲਾ ਦੇ ਪਿੰਡ ਵਿੱਚ, ਤੇ ਜਿੱਥੇ ਲੋਕਾਂ ਵੱਲੋਂ ਕਿਤੇ ਨਾ ਕਿਤੇ ਉਹ ਮੁੱਦਿਆਂ ਦੀ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਕਿਸ ਮੁੱਦਿਆਂ ਨੂੰ ਵੇਖ ਕੇ ਵੋਟ ਪਾਈ ਜਾਊਗੀ। ਜਿਸ ਤਰੀਕੇ ਨਾਲ ਨੌਜਵਾਨ ਵੱਲੋਂ ਕਿੱਡਾ ਵਧੀਆ ਕਿਹਾ ਗਿਆ ਕਿ ਹੁਣ ਇਸ ਜਿਹੜੀ ਆ ਅਸੀਂ ਇਸ ਇੱਥੇ ਹੀ ਨੌਕਰੀ ਵਾਲਾ ਵੇਖਾਂਗੇ ਕਿ ਜਿਹੜੀ ਸਰਕਾਰਾਂ ਇੱਥੇ ਸਾਨੂੰ ਨੌਕਰੀਆਂ ਦੇਣਗੀਆਂ, ਬੱਚਿਆਂ ਨੂੰ ਰੋਜ਼ਗਾਰ ਦੇਣਗੀਆਂ, ਉਹਨਾਂ ਨੂੰ ਚੁਣਿਆ ਜਾਊਗਾ। ਤੇ ਜਿਸ ਤਰੀਕੇ ਨਾਲ ਹੁਣ ਕਿਸੇ ਕਹਿ ਰਹੇ ਨੇ ਕਿ ਲਗਾਤਾਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਪਿਛਲੇ ਦੋ ਸਾਲਾਂ ਦੇ ਕੀਤੇ ਵਿਕਾਸ ਨੂੰ ਵੇਖ ਕੇ ਕਿਤੇ ਨਾ ਕਿਤੇ ਹੁਣ ਆਸ ਜਾਗੀ ਹੈ ਕਿ ਹੁਣ ਜਿਹੜਾ ਵਾ ਫਿਰ ਧਾਲੀਵਾਲ ਸਾਹਿਬ ਨੂੰ ਸੰਸਦ 'ਚ ਲੈ ਕੇ ਜਾਵਾਂਗੇ ਤਾਂ ਦਿੱਲੀ 'ਚ ਜਾ ਕੇ ਆਵਾਜ਼ ਉਠਾਉਣਗੇ ਅਤੇ ਜਿਹੜੀ ਸਰਕਾਰ ਬਣਦੇ ਆ ਸਾਰੀ ਕਿਤੇ ਨੌਜਵਾਨਾਂ ਨੂੰ ਵੱਡੀਆਂ ਰਾਹਤਾਂ ਮਿਲਣਗੀਆਂ, ਵੱਡੀਆਂ ਨੌਕਰੀਆਂ ਮਿਲਣਗੀਆਂ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ The Summer News Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।